ਖੰਨਾ ਦੇ ਸਮਰਾਲਾ ਰੋਡ 'ਤੇ ਬੁੱਧਵਾਰ ਰਾਤ ਨੂੰ ਵਿਆਹਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ। ਹਾਦਸੇ 'ਚ ਲਾੜੇ ਦੇ ਪਿਤਾ ਅਤੇ ਭਰਾ ਸਮੇਤ ਪੰਜ ਲੋਕ ਜ਼ਖਮੀ ਹੋ ਗਏ। ਲਾੜੇ ਦੇ ਪਿਤਾ ਨੂੰ ਖੰਨਾ ਤੋਂ ਚੰਡੀਗੜ੍ਹ ਰੈਫਰ ਕੀਤਾ ਗਿਆ। ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਉਹ ਡੋਲੀ ਲੈ ਕੇ ਵਾਪਸ ਆ ਰਹੇ ਸਨ।
ਦਵਿੰਦਰ ਕੁਮਾਰ ਜੀ।
ਮਹਿੰਦਰ ਜੀ, ਕਿੱਦਾਂ ਹਾਦਸਾ ਹੋਇਆ ਵਾ?
ਪਤਾ ਹੀ ਨਹੀਂ ਲੱਗੇ ਜੀ, ਟਰੱਕ ਵਾਲੇ ਨੇ ਮਾਰਿਆ।
ਅੱਛਾ, ਕਾਹਦੇ ਤੇ ਸੀਗੇ?
ਅਸੀਂ ਗੱਡੀ 'ਚ ਸੀਗੇ ਜੀ।
ਤੇ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਆ ਰਹੇ ਸੀ ਮਾਛੀਵਾੜਾ ਸਾਹਿਬ ਤੋਂ ਵਿਆਹ ਵਿਆਹ ਕਰਕੇ ਆਪਣੇ ਮੁੰਡੇ ਦਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਕਿੰਨੇ ਜਾਣਿਆਂ ਦੇ ਸੱਟਾਂ ਲੱਗੀਆਂ ਨੇ ਜੀ?
ਅਸੀਂ ਪੰਜ ਜਣੇ ਸੀ, ਪੰਜ ਜਣੇ, ਮੁੰਡੇ ਨੂੰ ਵੱਧ ਸੱਟਾਂ ਲੱਗੀਆਂ ਨੇ।
ਅੱਛਾ, ਨਹੀਂ ਇਹ ਕਿਹੜੇ ਅਹ, ਜਿਹੜਾ ਕਿਹੜੇ ਮੁੰਡੇ ਨੂੰ ਸੱਟਾਂ ਜ਼ਿਆਦਾ ਲੱਗੀਆਂ ਨੇ?
ਹਾਂਜੀ। ਬੜੇ ਮੁੰਡੇ ਨੂੰ ਜੀ।
ਜਿਹਦਾ ਵਿਆਹ ਹੋਇਆ?
ਹਾਂ ਜੀ, ਪਰਸੋਂ ਵਿਆਹ ਹੋਇਆ ਉਹਦਾ, ਛੋਟੇ ਦਾ ਵਿਆਹ ਅੱਜ ਹੋਇਆ ਸੀਗਾ।
ਠੀਕ ਨੇ ਸਾਰੇ ਬੰਦੇ?
ਬਾ ਨਹੀਂ ਤੇ ਸੱਟਾਂ ਤਾਂ ਮੇਰੇ ਬੜੇ ਮੁੰਡੇ ਦੇ ਜ਼ਿਆਦਾ ਲੱਗਿਆ ਹੋਇਆ ਜੀ, ਬਾਕੀ ਠੀਕ ਠੀਕ ਨੇ, ਮੇਰੀ ਬੱਖੀ 'ਚ ਲੱਗੀ ਹੋਈ ਪੂਰੀ।
ਹੂੰ। ਨਹੀਂ, ਉਹ ਉਹ ਤ- ਤੁਹਾਡਾ ਬੇਟਾ ਜਿਹੜਾ ਜਿਹਦੇ ਜ਼ਿਆਦਾ?
ਹਾਂਜੀ ਹਾਂਜੀ।
ਅੱਛਾ, ਪਰਸੋਂ ਵਿਆਹ ਹੋਇਆ ਤੇ ਅੱਜ ਕੀ ਅੱਜ ਕਿੱਦਾਂ?
ਅੱਜ ਛੋਟੇ ਮੁੰਡੇ ਦਾ ਸੀ ਜੀ।
ਅੱਜ? ਅੱਛਾ, ਦੂਜੇ ਬੇਟੇ ਦਾ ਅੱਜ ਵਿਆਹ ਸੀਗਾ।
ਹਾਂਜੀ। ਹਾਂਜੀ।
ਠੀਕ ਹੈ। ਤੇ ਉੱਧਰ ਠੀਕ ਨੇ ਵੈਸੇ ਜਾਂ ਅ, ਸੱਟਾਂ ਸੁੱਟਾਂ ਤੋਂ ਇਲਾਵਾ ਕੋਈ ਚਿੰਤਾ ਵਾਲੀ ਗੱਲ?
ਸੱਟਾਂ ਸੁੱਟਾਂ ਕਰ
ਅੱਛਾ, ਤੇ ਅ, ਬੱਚਾ ਵੀ ਸੀਗਾ ਵਿੱਚ ਕੋਈ?
ਹਾਂਜੀ, ਬਾਂਹ ਉਤਰ ਗਈ ਮੁੰਡੇ ਦੀ, ਬੜੇ ਮੁੰਡੇ ਦੀ।
ਕੁਛ ਪਤਾ ਹੈ ਵੀ ਕਿੱਦਾਂ ਹੋਇਆ ਕੁਛ?
ਕੁਛ ਨਹੀਂ ਪਤਾ ਲੱਗਿਆ ਜੀ, ਸਾਡੀ ਤਾਂ ਅੱਖ ਹੀ ਬੰਦ ਹੋ ਗਈ ਜਾਂ ਪੈਰਾ ਸੌਕੀ ਕਹਿੰਦਾ ਖੁੱਲਿਆ ਜਦ ਏਅਰ ਬੈਗ,
ਅੱਛਾ। ਹੂੰ।
ਗੱਡੀ ਸਾਰੀ ਭੰਨੀ ਗਈ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਹੁਣੇ ਜੀ ਅੱਧਾ ਘੰਟਾ ਪਹਿਲੇ ਦੀ ਗੱਲ ਹੈ। ਆਰਤੀ ਮਿਲ ਦੇ ਕੋਲ ਹੋਇਆ ਕਹਿੰਦੇ ਸੀ ਲੋਕ।
ਤੁਹਾਡਾ ਵਿਸ਼ਾਲ ਜੀ, ਕੀ ਗੱਲ ਹੋਈ ਹੈ?
ਵਿਸ਼ਾਲ ਜੀ। ਬਰਾਤ ਆ ਰਹੀ ਸੀ ਜੀ ਵਾਪਸ ਉੱਥੋਂ ਆਪਣਾ ਮਾਛੀਵਾੜਾ ਸਾਹਿਬ ਤੋਂ ਅਤੇ ਕਪੂਰ ਪੈਲੇਸ ਬਰਾਤ ਗਏ ਸੀ।
ਹੂੰ।
ਇੱਕ ਲੜਕੇ ਦਾ ਪਰਸੋਂ ਵਿਆਹ ਹੋਇਆ ਸੀ, ਦੂਜੇ ਦਾ ਅੱਜ ਵਿਆਹ ਸੀਗਾ।
ਹੂੰ। ਹੂੰ।
ਸਾਰੀ ਬਰਾਤ ਵਾਪਸ ਆ ਚੁੱਕੀ ਸੀਗੀ, ਸਮਝ ਲਓ ਜਿਵੇਂ ਡੋਲੀ ਕਦੇ ਘਰੋਂ ਵਿਦਾ ਕਰਨੀ ਹੈ।
ਹੂੰ।
ਲੜਕੇ ਦੇ ਫਾਦਰ ਅਤੇ ਜਿਹਦਾ ਪਰਸੋਂ ਵਿਆਹ ਸੀ ਉਹ ਬ੍ਰਦਰ ਅਤੇ ਲਾੜਾ ਲਾੜੀ ਨੂੰ ਡੋਲੀ ਵਿ ਵਿਦਾ ਕਰਾ ਰਹੇ ਸੀ, ਬਾਕੀ ਵਾਪਸ ਆ ਗਏ। ਇਹ ਪਿੱਛੋਂ ਆ ਰਹੇ ਸੀ।
ਹੂੰ।
ਲੜਕੇ ਦੀ ਗੱਡੀ ਘਰੇ ਪਹੁੰਚੀ ਹੈ, ਪ ਜਦੋਂ ਪਤਾ ਲੱਗਿਆ ਕਿ ਪਿੱਛੋਂ ਐਕਸੀਡੈਂਟ ਹੋ ਗਿਆ।
ਹੂੰ।
ਗੱਡੀ ਦੇ ਵਿੱਚ ਪੰਜ ਜਣੇ ਸੀ ਅਤੇ ਪੰਜੇ ਫੱਟੜ ਸੀ। ਹੋਸਪਿਟਲ ਆ ਕੇ ਦੇਖਿਆ ਤਾਂ ਉਹਨਾਂ ਦੇ ਫ੍ਰੈਕਚਰ ਹੋਏ।
ਇੱਕ ਅ, ਅ, ਭਰਾ ਦਾ ਅੱਜ ਵਿਆਹ ਹੋਇਆ ਯਾਨੀ?
ਹਾਂਜੀ, ਇੱਕ ਦਾ ਅੱਜ ਵਿਆਹ ਹੋਇਆ, ਉਹ ਠੀਕ ਠਾਕ ਨੇ, ਉਹ ਤਾਂ ਆਪਣਾ ਘਰੇ ਪਹੁੰਚ ਗਏ।
ਅੱਛਾ, ਤੇ ਇਹਨਾਂ ਦੀ ਹਾਲਤ ਕਿਵੇਂ ਹੈ?
ਠੀਕ ਹੈ ਹੁਣ, ਫ੍ਰੈਕਚਰ ਹੈ, ਬਾਕੀ ਹੁਣ ਰਿਪੋਰਟਸ 'ਤੇ ਪਤਾ ਲੱਗੇਗਾ ਜੀ।
ਕੋਈ ਬੱਚਾ ਵਗੈਰਾ ਵੀ ਸੀ ਵਿੱਚ ਇਹਦੇ ਵਿੱਚ?
ਬੱਚਾ ਹੀ ਚੌਦਾਂ ਪੰਦਰਾਂ ਸਾਲ ਦਾ ਇੱਕ ਬੱਚਾ ਹੈ, ਲੜਕਾ ਹੈ, ਸਾਰੇ ਜੈਂਟਸ ਹੈ।
ਅੱਛਾ, ਕੀ ਲੱਗਦਾ ਕਿਹਦੀ ਗਲਤੀ ਕੀ ਲੱਗਦੀ ਹੈ?
ਗਲਤੀ ਇਹ ਹੈ ਜੀ, ਕਹਿੰਦੇ ਟਰੱਕ ਨੇ ਇੱਕੋ ਲਖਤ ਬ੍ਰੇਕ ਮਾਰੀ ਹੈ ਅਤੇ ਪਿੱਛੇ ਗੱਡੀ ਆ ਰਹੀ ਸੀ।
ਅੱਛਾ, ਨਹੀਂ ਆਮੋ ਸਾਹਮਣੇ ਟੱਕਰ ਹੋਈ ਹੈ
ਹੁਣ ਇਹ ਤਾਂ ਮੌਕੇ 'ਤੇ ਜਾ ਕੇ ਪਤਾ ਲੱਗੂਗਾ ਜੀ, ਮੈਂ ਵੀ ਨਹੀਂ ਮੌਕੇ 'ਤੇ ਪਹੁੰਚਿਆ ਹੈਗਾ।
ਜੀ।